ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਠੀਕ ਠਾਕ ਸਾਰੇ? ਉਮੀਦ ਕਰਦਾ ਤੁਸੀਂ ਸਾਰੇ ਘੈਂਟ ਹੋਵੋਗੇ। ਤੇ ਅੱਜ ਮੈਂ ਆਇਆ ਭਨੌੜ ਬੈਲ ਗੱਡੀਆਂ ਦੀਆਂ ਰੇਸਾਂ ਤੇ, ਤੇ ਅੱਗੇ ਦੇਖੋ ਵੀਡੀਓ, ਕਰੋ ਇੰਜੋਏ ਬੈਲ ਗੱਡੀਆਂ ਦੀਆਂ ਰੇਸਾਂ। ਹਾਂਜੀ। ਕਿਉਂ? ਇੱਕ ਮਿੰਟ ਬਾਪਾ। ਦੇਖਿਆ ਤੂੰ ਬਾਜ ਬਲਦ ਭੱਜੇ? ਹੂੰ, ਬਲਦ ਭੱਜੇ ਸੀ, ਦੇਖ ਲੈ। ਇਹ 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 ਇਹ
ਚੌਵੀ ਸੈਕਿੰਡ ਸੱਠ ਪੁਆਇੰਟ ਆ ਬਾਈ ਜੀ, ਚੌਵੀ ਸੱਠ। ਇਹ ਕਰਨ ਹੋਣੀ ਮੁੰਡੇ ਬੋਪਾਰਾਮ ਵਾਲੇ। ਜਦੋਂ ਉਧਰੋਂ ਸਵਾਹ ਉੱਡਦੀ ਆ। ਜਵਾਨ ਤੇ ਲੰਬੜਦਾਰ ਹੋਣਾ ਨਾ ਵੱਡਾ ਪਿਆਰ ਬਾਈ ਰਾਜੇ ਹੋਣਾ ਨਾ ਉੱਪਰ ਬਾਈ ਹੋਣਾ ਨਾ। ਤੇਈ ਸੈਕਿੰਡ ਬਾਈ ਪੁਆਇੰਟ ਆ ਬਾਈ ਜੀ ਸਮਾਂ ਤੇਈ ਬਾਈ। ਇਹ ਪਰਲੇ ਪਾਸੇ ਜਿਹੜਾ ਭੱਜਿਆ ਬਾਈ ਜੀ, ਇਹ ਜੰਗ ਬਲਾਲੇ ਦਾ, ਇਹ ਧੋ ਦੌਧਰ ਦਾ, ਯਾਦੀ ਵਜ਼ੀਰਾਬਾਦ ਦਾ, ਤਾਰੀ ਲੀੜਾ ਦਾ, ਕਮਲ ਹਮਾਜੂਪੁਰ ਕੈਨੇਡਾ, ਸਨੀ ਬਲਾਲੇ, ਕੋਚ ਜੰਗ ਸਿੰਘ ਬਲਾਲੇ ਦਾ ਭੱਜਿਆ ਪਰਲੇ ਪਾਸੇ ਖੀਰਾ ਬੱਚਾ ਵਾ।
ਇਹ
ਕੋਈ ਨਾ ਕੋਈ
ਕਰ ਲੈਣੀ ਆ ਸੈੱਟ ਨੇ, ਰੇਤੇ ਕਰਕੇ ਹੌਲੀ ਹੋ ਗਈ।
ਚੌਵੀ ਸੈਕਿੰਡ ਸੰਤਾਲੀ ਪੁਆਇੰਟ, ਚੌਵੀ ਸੰਤਾਲੀ। ਇਹ ਬਾਈ ਜੀ ਪਿੰਦਰੀ ਢੱਟ, ਰਾਜਦੀਪ ਢੱਟ, ਜਗਦੀਪ ਢੱਟ, ਚੰਨੀ ਬੋਪਾ ਰਾਏ, ਕਰਨ ਬੋਪਾ ਰਾਏ। ਇਹ ਢੱਟ ਵਾਲਾ ਭੱਜ ਗਿਆ, ਬੋਪਾ ਰਾਮ ਵਾਲਾ ਭੱਜ ਗਿਆ। ਚੌਵੀ ਸੈਕਿੰਡ ਅਠੱਤੀ ਪੁਆਇੰਟ, ਚੌਵੀ ਅਠੱਤੀ। ਪੱਚੀ ਸੈਕਿੰਡ ਸੱਠ ਪੁਆਇੰਟ। ਚੱਲਦਾ ਹੋਇਆ ਮੁਕਾਬਲਾ ਅੱਜ ਦਾ ਨਗਰ ਭਨੌੜਾ ਦਾ ਖੇਡ ਮੇਲਾ। ਤੀਜੀ ਸ਼ਿਫਟ ਚੱਲਦੀ ਆ, ਚੌਥੀ ਸ਼ਿਫਟ ਦਾ ਬਾਈ ਜੀ ਲਾਸਟ ਸ਼ਿਫਟ ਦਾ ਚੌਥੀ ਪਹਿਲਾ ਸੱਦਾ, ਚੌਥੀ ਸ਼ਿਫਟ ਦਾ ਪਹਿਲਾ ਸੱਦਾ। ਅਪ ਚੌਵੀ ਸੈਕਿੰਡ ਪਝੱਤਰ ਪੁਆਇੰਟ, ਚੌਵੀ ਪਝੱਤਰ। ਇਹ ਡਾਕਟਰ ਕਿੰਦੀ ਹੋਣੀ ਕੁੱਲਿਆ, ਲੱਖਾ ਦਿਆਲਪੁਰਾ। ਇਹ ਪਟਵਾਰੀ ਭੱਜ ਗਿਆ ਜਗਤਪੁਰੀਆਂ ਦਾ, ਟੀਜੇ ਸ਼ੇਰਗਿੱਲ ਦਾ, ਰਾਜੂ ਸਰਹਾਲੇ ਦਾ, ਮੇਜਰ ਬਿਹਾਲੇ ਦਾ। ਸੋ ਬਹੁਤ ਧੰਨਵਾਦ ਵੀਰੋ। ਨਾਲ ਹੀ ਮੇਲਾ ਆਪਾਂ ਪਰਸੋਂ ਹਕੀਮਪੁਰ ਦੇ ਵਿੱਚ ਕਰਾ ਕੇ ਆਏ ਆ, ਜਿੱਥੇ ਹਕੀਮਪੁਰ ਪਰਿਵਾਰ ਦਾ ਪੁਰੇਵਾਲ ਪਰਿਵਾਰ, ਹਕੀਮਪੁਰ ਪਿੰਡ ਪੁਰੇਵਾਲ ਪਰਿਵਾਰ ਨੇ ਵੀਰੋ ਬੱਲੇ ਬੱਲੇ ਕਰਾਤੀ। ਵੱਡੇ ਨਾਮ ਤਰੀਕ ਨੂੰ ਤੇ ਚੌਵੀ ਤਰੀਕ ਨੂੰ ਦੋ ਦਿਨ ਵੱਡੇ ਮੁਕਾਬਲੇ ਦੀ ਗੱਲ ਹੋਣੀ ਆ।
ਉਹੀ ਘੁਮਾਣ ਦੇਸ਼ ਇੱਧਰ ਹੀ ਦਸ ਦਸ ਪੰਜਾਹ ਕਿਲੋਮੀਟਰ ਇੱਧਰ ਹੀ ਪੈਂਹਠ ਕਿਲੋਮੀਟਰ।
ਪੱਚੀ ਸੈਕਿੰਡ ਪਚਾਸੀ। ਚੌਥੀ ਤੇ ਲਾਸਟ ਸ਼ਿਫਟ ਦਾ ਬਾਈ ਜੀ ਦੂਜਾ ਸੱਦਾ, ਚੌਥੀ ਤੇ ਲਾਸਟ ਸ਼ਿਫਟ ਦਾ ਦੂਜਾ ਸੱਦਾ। ਗੱਡੀਆਂ ਚਾਰ ਬਾਕੀ ਆ।
ਸਤਾਈ ਸੈਕਿੰਡ ਪੈਂਹਠ ਪੁਆਇੰਟ। ਚੌਥੀ ਸ਼ਿਫਟ ਦੀ ਬਾਈ ਜੀ ਲਾਸਟ ਸ਼ਿਫਟ ਦੀ ਤਿਆਰੀ ਕਰ ਲਓ ਤੇ ਨਾਲ ਹੀ ਬਾਈ ਜੀ ਕਬੱਡੀ ਦੇ ਟਰੈਕ ਦੇ ਵਿੱਚ ਆ ਗਈ ਬਾਈ, ਸਟੇਡੀਅਮ ਭਨੋੜਾ ਦੇ ਵਿੱਚ ਕਬੱਡੀ ਦੀਆਂ ਥਾਪੀਆਂ ਵੱਜਦੀਆਂ ਨੇ। ਉੱਥੇ ਵੀ ਪਿੰਡ ਸਾਰੇ ਪ੍ਰਬੰਧਕ ਵੀਰਾਂ ਨੇ ਵੀਰੋ ਆਪਣੀ ਡਿਊਟੀ ਪਿਛਲੇ ਕਈ ਦਿਨਾਂ ਤੋਂ ਮੁਕਾਬਲੇ ਦੀ ਇਹ ਤਿਆਰੀ ਚੱਲ ਰਹੀ ਆ। ਖੁਸ਼ੀਆਂ ਭਰੇ ਦਿਨ ਆ ਗਏ ਨੇ ਤੇ ਕੱਲ ਨੂੰ ਲਾਸਟ ਦਿਨ ਆ, ਨੌ ਤਰੀਕ ਨੂੰ ਬਾਈ ਜੀ ਲਾਸਟ ਦਿਨ ਆ। ਚੌਵੀ ਸੈਕਿੰਡ ਤਰਵੰਜਾ ਪੁਆਇੰਟ, ਚੌਵੀ ਤਰਵੰਜਾ। ਇਹ ਪੀਲਾ ਬੱਚਾ ਬਾਈ ਜੀ ਗੋਲੀਆਂ ਬਾਈ ਜੀ ਲਾਸਟ ਦੋ ਰਹਿ ਗਈਆਂ। ਤੀਜੀ ਸ਼ਿਫਟ ਦੀਆਂ ਗੱਡੀਆਂ ਲਾਸਟ ਦੋ ਰਹਿੰਦੀਆਂ ਨੇ। ਚੌਥੀ ਵਾਲੇ ਜਿੰਨੀਆਂ ਵੀ ਗੱਡੀਆਂ ਬਾਈ ਜੀ ਤਿਆਰ ਕਰ ਲਓ। ਪੱਚੀ ਸੈਕਿੰਡ ਸਤਾਸੀ ਪੁਆਇੰਟ। ਮੂੰਹ ਮਿੱਠਾ ਕਰਾਉਣਾ ਹੈ। ਬਘੀਰਾ ਗਰੁੱਪ ਆ ਗਿਆ ਬਾਈ ਸਿੰਘ ਜੀ। ਤਲਵੰਡੀ ਵਾਲੇ ਆ ਜਾਓ ਬਾਈ ਜੀ, ਆ ਗਏ ਤੁਹਾਡੇ ਫੁੱਫੜ ਜੀ। ਤੁਸੀਂ ਲੇਟ ਆਏ ਹੋ ਜੀ, ਉਹ ਤਾਂ ਨੇੜੇ ਲੱਗਿਆ ਹੋਇਆ ਕੰਮ। ਫੁੱਫੜ ਵਾਲੇ ਤਾਂ ਪਹਿਲਾਂ ਪੁੱਛ ਕੇ ਮੁੜ ਗਏ। ਅਪ ਛੱਬੀ ਪੰਜਾਹ, ਇਹ ਵੀ ਗੱਲ ਵੱਜਣ ਵਾਲੀ ਹੈ ਕੁਲਜੀਤ ਸਿੰਘ ਦੀ, ਕਹਿੰਦੇ ਫੁੱਫੜ ਬਾਅਦ ਚ ਹੀ ਆਉਂਦਾ ਹੁੰਦਾ। ਸੋ ਜਿੰਦਰ ਸਿੰਘ ਜੀ ਮਹਿਲ ਖੁਰਦ ਤੇ ਨਾਲ ਹੀ ਬਾਈ ਜੀ ਪੀਲਾ ਬੱਚਾ ਸੱਦੋ ਵਾਲੀਆ ਭੱਜਿਆ ਵਾ। ਮਹਿਲ ਖੁਰਦ ਸਾਵਾ ਜਿਹੜਾ ਆਪਣੇ ਵੱਲ ਭੱਜ ਗਿਆ ਤੇ ਸੱਦੋ ਵਾਲੀਆ ਪਰਲੇ ਪਾਸੇ ਭੱਜਿਆ। ਸੋ ਬਹੁਤ ਧੰਨਵਾਦ ਬਾਈ ਜੀ ਦਾ ਸਾਹਿਬ। ਛੱਡੀ ਚਲੋ ਬਾਈ ਜੀ ਨਾਲ ਦੀ ਨਾਲ। ਬਹੁਤ ਸੋਹਣਾ ਮੁਕਾਬਲਾ ਚੱਲ ਰਿਹਾ। ਪ੍ਰਧਾਨ ਮੰਤਰੀ ਨਾਲ ਟੱਕਰ ਅੱਜ ਭਨੋੜਾ ਦੇ ਖੇਡ ਮੇਲੇ ਤੇ ਗੁਰਨੈਲ ਸਿੰਘ ਟੈਪੀ ਵੱਡਾ ਸਤਿਕਾਰ ਦਿੱਤਾ ਸਰਦਾਰ ਕੁਲਦੀਪ ਸਿੰਘ ਹੋਣਾ ਨੇ, ਲੰਬੜਦਾਰ ਸਾਹਿਬ ਹੋਣਾ ਨੇ। ਤੇਈ ਸੈਕਿੰਡ ਉਨਾਹਠ ਪੁਆਇੰਟ ਆ ਬਾਈ ਜੀ, ਤੇਈ।
ਚੌਵੀ।
ਤਾਰ ਸਿੰਘ ਢੰਡਾਰੀ। ਸੋ ਚੱਲਦਾ ਹੋਇਆ ਵੀਰੋ ਮੁਕਾਬਲਾ, ਦੇਖਦੇ ਆ ਗੱਲ ਕਿੱਥੇ ਜੁੜਦੀ ਆ। ਬਾਈ ਜੀ ਇਹ ਗੱਡੀ ਦੇ ਕੋਲੇ ਜਿਹੜੇ ਖੜੇ ਆ ਬੰਦੇ, ਇਹਨਾਂ ਨੂੰ ਆ ਗਏ ਬਾਈ, ਜਾਂ ਬਹਿ ਜਾਓ ਜਾਂ ਪਿੱਛੇ ਨੂੰ ਹੋ ਜਾਓ ਜਾਂ ਬਹਿ ਜਾਓ ਉੱਥੇ ਵੀਰ ਵਰਗੇ।
ਉਹ ਯਾਰ ਬਾਈ ਮੂਹਰੇ ਆਈ ਜਾਂਦਾ।
ਪੱਚੀ ਸੈਕਿੰਡ ਇਕਾਨਵੇਂ ਪੁਆਇੰਟ, ਪੱਚੀ ਇਕਾਨਵੇਂ। ਇਕਬਾਲ ਸਿੰਘ ਜੀ ਢੱਟ, ਕਾਲਾ ਸਿੰਘ ਢੱਟ, ਡਾਕਟਰ ਬਲਵਿੰਦਰ ਸਿੰਘ ਜੀ ਢੱਟ। ਸੋ ਢੱਟ ਵੀਰੋ ਵੱਡੇ ਨੌਂ ਢੱਟਾਂ ਦੇ ਵਿੱਚ, ਬੋਪਰਾਵਾਂ ਦੇ ਵਿੱਚ ਗੱਲ ਕਲਾਰਾਂ ਦੀ ਲੱਕੀ ਉਹਨਾਂ ਦੀ ਵੀ ਹੁੰਦੀ ਆ। ਬਹੁਤ ਬਾਰਾਂ ਚੌਦਾਂ ਸਾਲ ਬਾਅਦ ਐਨ ਆਰ I ਭਰਾਵਾਂ ਨੇ ਵੱਡਾ ਮੇਲਾ ਕਰਾਇਆ ਤੇ ਅਗਲੇ ਸਾਲ ਮੇਲੇ ਦੀ ਵੱਡੀ ਗੱਲ ਆ। ਸੋ ਪ੍ਰਮਾਤਮਾ ਕਿਰਪਾ ਕਰੇ। ਤੇ ਹੁਣ ਨਾਲ ਹੀ ਫਿਰ ਤਲਵੰਡੀ ਦੇ ਵਿੱਚ ਕੁੰਡੀਆਂ ਦੇ ਸਿੰਘ ਫਸਣੇ ਆ। ਹੁਣ ਤੋਂ ਦੋ ਦਿਨ ਬਾਅਦ ਭਨੌੜਾਂ ਦਾ ਖੇਡ ਮੇਲਾ ਸਮਾਪਤ ਹੋਣਾ, ਤਲਵੰਡੀ ਦਾ ਸ਼ੁਰੂ ਹੋ ਜਾਣਾ ਉਦੋਂ ਅਗਲੇ ਦਿਨ। ਪੱਚੀ ਹਜ਼ਾਰ ਰੁਪਈਆ ਪਹਿਲੀ ਗੱਡੀ ਦਾ ਇਨਾਮ ਆ, ਦਸਵੀਂ ਗੱਡੀ ਨੂੰ ਪੰਜ ਹਜ਼ਾਰ ਦੁਸਰ ਖੁੱਲੀ ਆ, ਵੀਹਵੀਂ ਗੱਡੀ ਨੂੰ ਇਕੱਤੀ ਸੌ ਰੁਪਈਆ ਚੋਟੀ ਦੇ ਇਨਾਮ ਆ। ਚੋਟੀ ਦੇ ਮੁਕਾਬਲੇ ਦੀ ਗੱਲ ਚੱਲਣੀ ਆ। ਸੋ ਛੱਡੋ ਬਾਈ ਜੀ, ਛੱਡੋ ਕਿਰਾ। ਪੰਦਰਾਂ ਗੱਡੀਆਂ ਨੂੰ ਬਾਈ ਜੀ ਇਨਾਮ ਨੇ, ਰਿਜ਼ਲਟ ਤਿਆਰ ਆ। ਚੌਵੀ ਬਾਈ ਆ ਗਈ ਬਾਈ। ਹਜੇ ਤੱਕ ਪੰਦਰਵਾਂ ਨੰਬਰ ਬਣਦਾ ਜੇ ਕੋਈ ਲਿਖਣ ਵਾਲਾ ਨਾ ਰਿਹਾ ਹੋਇਆ। ਬਾਈ ਸਤਾਨਵੇਂ ਵਾਲਾ ਹਜੇ ਦਾ ਟੂਰਨਾਮੈਂਟ ਦਾ ਜੇਤੂ ਆ। ਪੰਦਰਾਂ ਤੇਈ ਸੈਕਿੰਡ ਚੌਂਤੀ ਪੁਆਇੰਟ ਆ ਬਾਈ ਜੀ, ਤੇਈ ਚੌਂਤੀ।
ਹੂੰ ਹੋਣਾ ਸਾਰਾ ਨਹੀਂ ਚੱਲਿਆ। ਹਾਂ, ਉਹ ਫਿਰ ਜਿੰਨਾ ਕੁ ਚੱਲਦਾ ਹੁਣ ਉਨੇ ਕੁ ਚ ਉੱਤਰ ਜਾਂਦੇ ਹੋਣੇ ਆ। ਉੱਤਰ ਨੂੰ ਹੋਣੀ ਹੋਈ ਆ ਜਾਨ ਹੈ, ਜੇ ਚੜ੍ਹਨ ਨੂੰ ਆ ਤਾਂ ਉੱਤਰ ਨੂੰ ਵੀ ਬਣੀ ਹੋਣੀ ਆ। ਕਰ ਲੋ। ਕਿਉਂ ਹੈ? ਕਰ ਲਾ, ਚੱਲ ਰਹਿਣ ਦੇ, ਤੇਰੀ ਮਰਜ਼ੀ ਆ। ਨਹੀਂ ਰਹਿਣ ਦੇ, ਨਹੀਂ ਰਹਿਣ ਦੇ, ਰਹਿਣ ਦੇ, ਕਰ ਲਾ।
ਬੱਸੀ ਸਾਲੀ ਉੜਦੀ ਵੀ ਬਹੁਤ ਆ ਭੈਣ ਦੀ।
ਇਸ ਵਾਰੀ ਡਿਫਰੈਂਸ ਰਹਿ ਗਿਆ ਕਿਉਂਕਿ ਜੱਟਾਂ ਦੇ ਵਿੱਚ ਵੀ ਕੰਮ ਚੱਲਿਆ।
ਜਾ ਮੇਰੇ ਤੋਂ ਚੜ ਜਾਂਦੇ।